ਕਰੀ ਬੈਠੇ ਹੋ ਆ ਵਿਚਾਰੀ?
ਇਹ ਗੱਡੀ ਇਹ ਵੀ ਟੇਢੀ ਚਲਾਉਂਦੇ ਸੀ।
ਇਹ ਕਿਹੜੇ ਵੇਲੇ ਫਸ ਗਈ ਤੁਹਾਡੇ ਕੋਲ?
ਇਹ ਵੀ ਆ ਗਈ। ਇਹ ਆ ਸ਼ਾਕਰ ਸਿਸਟਮ ਦਾ ਲਾਇਆ ਸੀ ਕਹਿੰਦਾ।
ਠੀਕ ਹੈ।
ਤੇ ਇਹ ਹਜੇ ਜਿਵੇਂ ਇਹਦੇ ਤੇ ਹਾਂ, ਇਹ ਹੱਥ ਟਕਾਈ ਦਾ ਇਹਦੇ ਤੇ, ਫੇਰ ਹੀ ਟਰੈਕਟਰ ਤੇ ਵੀ ਹੱਥ ਉਵੇਂ ਹਿਸਾਬ ਨਾਲ ਟਿਕ ਜੂ ਇਹਦੇ ਤੇ ਵੀ।
ਨਾ ਇਹ ਟੇਢੀ ਵੱਜਦੀ ਸੀ। ਠੀਕ ਹੈ।
ਆਦੇ ਜਦੋਂ ਥੱਲੇ ਡਿੱਗਦੀ ਆ, ਸ਼ਾਕਰ ਆ ਪੂਰਾ।
ਠੀਕ ਹੈ। ਤੇ ਇਹਦਾ ਯਾਰ ਕੰਮ ਖਤਰੇ ਵਾਲਾ ਪੂਰਾ ਹੈ।
ਹਾਂ।
ਜਦੋਂ ਇਹ ਟੇਢੀ ਕਰਕੇ ਅੱਛਾ ਪ੍ਰੈਕਟਿਸ।
ਇਹ ਤੁਹਾਨੂੰ ਕਰਕੇ ਵਿਖਾਉਣੀ ਸੀ ਅਸੀਂ ਟੇਢੀ ਵੀ ਅੱਜ।
ਠੀਕ ਹੈ।
ਤੇ ਕੱਲ ਅਸੀਂ ਜ਼ਿਆਦਾ ਕੁਛ ਇਹਨਾਂ ਨਾਲ ਪੰਗੇ ਲੈ ਲਏ।
ਠੀਕ ਹੈ।
ਫਿਰ ਇਹ ਇਹਦਾ ਥੁਕਰਾ, ਇਹਦਾ ਵੀ ਇੱਕ ਟਾਇਰ ਹੀ ਜ਼ੋਰ ਲਾਉਂਦਾ, ਇੱਕ ਨਹੀਂ ਲਾਉਂਦਾ।
ਇਹ ਯਾਰ ਕੀ ਆ, ਤੁਹਾਡੀ ਸਕਾਰਪੀਓ ਦਾ ਵੀ ਇੱਕ ਟਾਇਰ ਜ਼ੋਰ ਲਾਉਂਦਾ, ਮਾਰੂਤੀ ਦਾ ਵੀ।
ਉਹਦੇ ਹੁਣ ਦੋਵੇਂ ਲਾਉਂਦੇ ਆ, ਉਹਦੇ ਹੁਣ ਦੋਵੇਂ ਬਰਾਬਰ ਲਾਉਂਦੇ ਆ। ਉਹਦਾ ਵਿੱਚੋਂ ਸਟਾਰ ਹੀ ਸਾਰੇ ਵੈਲਡਿੰਗ ਕਰਤੇ A to Z।
ਅੱਛਾ, ਹੁਣ ਬਰਾਬਰ ਲਾਉਂਦੇ ਆ।
ਉਹਦੇ ਐ ਪੂਰੇ ਬਰਾਬਰ ਲਾਉਂਦੇ।
ਤੇ ਹੁਣ ਉਹ 4x4 ਦਾ ਵੀ ਮੂਹਰਲਾ ਇੱਕ ਟਾਇਰ ਹੀ ਜ਼ੋਰ ਲਾਉਂਦਾ ਹੈ। ਇੱਕ ਟਾਇਰ ਵਾਲਾ ਵੀ ਵੱਡਾ ਰਾਜ ਹੈ।
ਹਾਂ, ਤੇ ਚੱਲਦਾ ਹੀ ਹਰੇਕ ਚੀਜ਼ ਇੱਕ ਟਾਇਰ ਤੇ ਆ ਫਿਰ।
ਠੀਕ ਹੈ। ਇਹਨੂੰ ਟੇਢੀ ਕਰਦੇ ਸੀ।
ਹਾਂ, ਇਹ ਵੀ ਚੱਲੂਗੀ ਟੇਢੀ।
ਅੱਛਾ, ਟੇਢੀ ਚੱਲੂ ਇਹ।
ਇਹ ਵਿਖਾਵਾਂਗੇ ਟੇਢੀ ਚੱਲਦੀ।
ਠੀਕ ਹੈ, ਇਹ ਦਿਖਾਵਾਂਗੇ ਮਿੱਤਰੋ
15 ਦਿਨ ਖੜ ਜਾ, ਸਾਰੀ ਵੀਡੀਓ ਬਣੀਆਂ ਪਈਆਂ, ਬਸ ਪਾਉਣੀਆਂ ਹੀ ਆ।